ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਵਿਨਰਜੀਤ। ਅੱਜ ਗੱਲ ਕਰਦੇ ਹਾਂ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਫਿਰ ਬੇਅਦਬੀ ਦਾ ਮੁੱਦਾ ਤੇ ਜਲਿਆਂ ਵਾਲੇ ਬਾਗ ਦਾ ਮੁੱਦਾ, ਇਹੋ ਜਿਹੇ ਕਈ ਮੁੱਦੇ ਚਰਚਾ ਦੇ ਵਿੱਚ ਨੇ ਜਿਹੜੇ ਵਿਧਾਨ ਸਭਾ ਦੇ ਫਲੋਰ ਤੋਂ ਹੀ ਬੋਲੇ ਜਾਂਦੇ ਨੇ ਤੇ ਉਸੇ ਵਿਧਾਨ ਸਭਾ ਦੇ ਵਿੱਚ ਬੜਾ ਝੂਠ ਵੀ ਪਰੋਸਿਆ ਜਾ ਰਿਹਾ ਹੈ। ਗੱਲ ਇਹ ਹੈ, ਤਕਰੀਬਨ ਅੱਜ ਤੋਂ ਦਸ ਬਾਰਾਂ ਵਰ੍ਹੇ ਪਹਿਲਾਂ ਜਦੋਂ ਸ਼੍ਰੋਮਣੀ ਅਕਾਲੀ ਦਲ ਪੂਰੀ ਚੜ੍ਹਦੀ ਕਲਾ ਦੇ ਵਿੱਚ ਸੀ, ਸਰਕਾਰ ਸੀ, ਸਾਰੀਆਂ ਵਿਰੋਧੀ ਪਾਰਟੀਆਂ ਨੂੰ ਇਹੀ ਲੱਗਦਾ ਸੀ ਕਿ ਅਕਾਲੀ ਦਲ ਨੂੰ ਮੁਕਾਉਣਾ ਬਹੁਤ ਔਖਾ ਹੈ। ਅਕਾਲੀ ਦਲ ਬੜੀ ਚੜ੍ਹਦੀ ਕਲਾ 'ਚ ਪੰਜਾਬ ਦੀ ਤਰੱਕੀ ਵੱਲ ਵੱਧ ਰਿਹਾ ਸੀ, ਨੌਜਵਾਨਾਂ ਦਾ, ਸਿੱਖੀ ਦਾ, ਪੰਜਾਬੀਆਂ ਦਾ, ਕਿਸਾਨਾਂ ਦਾ ਪਹਿਰੇਦਾਰ ਤੇ ਲੰਬਰਦਾਰ ਬਣਿਆ ਹੋਇਆ ਸੀ। ਉਸ ਸਮੇਂ ਸਾਰੀਆਂ ਪਾਰਟੀਆਂ ਦਾ ਜ਼ੋਰ, ਕੁਝ ਏਜੰਸੀਆਂ ਦਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਅਕਾਲੀ ਦਲ ਨੂੰ ਕਮਜ਼ੋਰ ਕਿਵੇਂ ਕੀਤਾ ਜਾਵੇ। ਸਮੇਂ-ਸਮੇਂ ਤੇ ਜਦੋਂ ਅਕਾਲੀ ਦਲ ਸੱਤਾ ਚ ਆਉਂਦਾ ਹੈ ਤਾਂ ਉਦੋਂ ਇਹ ਜਿਹੜੀਆਂ ਨੇ ਕੋਸ਼ਿਸ਼ਾਂ ਹੁੰਦੀਆਂ ਨੇ ਤੇ ਇਹਨਾਂ ਕੋਸ਼ਿਸ਼ਾਂ ਦੇ ਵਿੱਚ ਇੱਕ ਨਵੀਂ ਪਾਰਟੀ ਪੈਦਾ ਹੋਈ, ਉਹ ਸੀ ਆਮ ਆਦਮੀ ਪਾਰਟੀ। ਬੜੇ ਵੱਡੇ ਵੱਡੇ ਦਾਅਵੇ, ਬੜੇ ਵੱਡੇ ਵੱਡੇ ਉਹਨਾਂ ਨੇ ਵਾਅਦੇ ਕੀਤੇ ਤੇ ਧਰਨੇ ਮੁਜ਼ਾਹਰਿਆਂ ਚੋਂ ਨਿਕਲ ਕੇ ਉਹਨਾਂ ਨੇ ਕਿਹਾ ਕਿ ਜਿਹੜੀ ਹੈ ਅਸੀਂ ਪੰਜਾਬ ਦੀ ਫਿਜ਼ਾ, ਪੰਜਾਬ ਦੀ ਸਿਆਸਤ ਬਦਲਾਂਗੇ। ਤੇ ਹੁਣ ਗੱਲ ਕੀ ਹੋਈ ਕਿ ਜਦੋਂ ਉਹਨਾਂ ਨੂੰ ਕੁਛ ਇਹੋ ਜਿਹਾ ਨਹੀਂ ਲੱਭਿਆ, ਕੁਛ ਇਹੋ ਜਿਹਾ ਨਹੀਂ ਕਰ ਪਾਏ ਕਿ ਜਿਸ ਦੇ ਨਾਲ ਅਕਾਲੀ ਦਲ ਨੂੰ ਢਾਹ ਲੱਗ ਜੇ, ਤਾਂ ਇਹਨਾਂ ਨੇ ਸਾਰਿਆਂ ਨੇ ਇੱਕ ਸਿਸਟਮ ਬਣਾਇਆ, ਕਿਉਂ ਨਾ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ। ਮੈਂ ਕੀ ਕਹਿ ਰਿਹਾ? ਸ਼੍ਰੋਮਣੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਵੇ। ਤੇ ਉਹਦੀ ਸ਼ੁਰੂਆਤ ਜਿਹੜੀ ਹੋਈ ਪਹਿਲਾਂ ਨਸ਼ੇ ਦੇ ਨਾਂ ਤੇ ਪੰਜਾਬ ਦੇ ਵਿੱਚ। ਪਹਿਲੀ ਗੱਲ ਤਾਂ ਪੰਜਾਬ ਦੇ ਵਿੱਚ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕੀਤਾ, ਉੱਥੇ ਪੰਜਾਬੀਆਂ ਨੂੰ ਵੀ ਪੂਰੀ ਦੁਨੀਆ ਦੇ ਵਿੱਚ ਇਹਨਾਂ ਲੋਕਾਂ ਨੇ ਬਦਨਾਮ ਕੀਤਾ। ਫਿਰ ਦੂਸਰੀ ਜਿਹੜੀ ਸਭ ਤੋਂ ਵੱਡੀ ਚਰਚਾ ਆਈ ਉਹ ਸੀ ਬੇਅਦਬੀਆਂ ਦਾ ਮੁੱਦਾ। ਬੇਅਦਬੀ ਤੇ ਬੜੀ ਵੱਡੀ ਸਿਆਸਤ ਜਿਹੜੀ ਹੈ ਦੋ ਹਜ਼ਾਰ ਪੰਦਰਾਂ ਤੋਂ ਚੱਲ ਰਹੀ ਹੈ ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਚੱਲੀ ਹੋ ਆ ਰਹੀ ਹੈ। ਪਰ ਤੁਸੀਂ ਇੱਕ ਚੀਜ਼ ਸੋਚਿਓ, ਜ਼ਰਾ ਸੋਚਿਓ ਜ਼ਰੂਰ ਕਿ ਬੇਅਦਬੀ ਸ਼ਬਦ ਜਿਹੜਾ ਇਜਾਦ ਹੋਇਆ, ਬੇਅਦਬੀ ਸ਼ਬਦ ਜਿਹੜਾ ਚਰਚਾ ਦੇ ਵਿੱਚ ਆਇਆ ਦੋ ਹਜ਼ਾਰ ਪੰਦਰਾਂ ਚ ਆਇਆ, ਉਸ ਤੋਂ ਪਹਿਲਾਂ ਕਦੇ ਅਸੀਂ ਬੇਅਦਬੀਆਂ ਦੀ ਗੱਲ ਨਹੀਂ ਸੁਣੀ ਸੀ। ਤੁਸੀਂ ਇਹ ਵੀ ਦੇਖੋ ਕਿ ਬੇਅਦਬੀਆਂ ਦੇ ਜਿਹੜੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਛਿਆਨਵੇਂ ਤੱਕ ਕਿੰਨੀਆਂ ਬੇਅਦਬੀਆਂ ਹੋਈਆਂ, ਕਿੰਨੇ ਜਿਹੜੇ ਸੀ ਸਾਡੇ ਸਿੱਖ ਨੌਜਵਾਨ ਮਾਰੇ ਕਾਂਗਰਸ ਨੇ, ਕਿੰਨੇ ਗੁਰੂ ਘਰਾਂ ਦੇ ਵਿੱਚ ਗੁਰੂ ਦੇ ਸਰੂਪ ਅਗਨ ਭੇਟ ਹੋਏ, ਕਿੰਨਾ ਪੰਜਾਬ ਦੇ ਨਾਲ ਵਰਤਾਰਾ ਮਾੜੇ ਤੋਂ ਮਾੜਾ ਹੋਇਆ। ਤੇ ਪਰ ਉਹਦੇ ਜੇ ਇੱਕ ਚੀਜ਼ ਦੇਖੋ ਤਾਂ ਉਹਦੀ ਚਰਚਾ ਕਿਤੇ ਨਹੀਂ ਹੈ। ਕੱਲ ਮੈਂ ਵਿਧਾਨ ਸਭਾ 'ਚ ਕੁਝ ਦਿਨ ਪਹਿਲਾਂ ਇਹ ਗੱਲ ਸੁਣੀ ਜਦੋਂ ਪ੍ਰਤਾਪ ਸਿੰਘ ਬਾਜਵਾ, ਕਿਉਂਕਿ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪੇਸ਼ ਹੋਇਆ, ਬੇਅਦਬੀਆਂ ਤੇ ਬਿੱਲ ਪੇਸ਼ ਹੋਇਆ, ਤੇ ਬੇਅਦਬੀਆਂ ਤੇ ਬਿੱਲ ਤੇ ਬੜੀ ਕਾਹਲੀ ਨਾਲ ਪੇਸ਼ ਕੀਤਾ ਗਿਆ, ਬੜੀ ਜਲਦੀ ਜਲਦੀ ਪੇਸ਼ ਕੀਤਾ ਗਿਆ, ਤੇ ਉਹਦੇ ਤੇ ਆਬਜੈਕਸ਼ਨ ਲੱਗ ਕੇ ਉਹ ਛੇ ਮਹੀਨੇ ਲਈ ਰੁਕ ਵੀ ਗਿਆ। ਬੜੀ, ਕਿਉਂਕਿ ਆਮ ਆਦਮੀ ਪਾਰਟੀ ਦੀ ਹਮੇਸ਼ਾ ਇਹ ਇੱਕ ਸਿਸਟਮ ਰਿਹਾ ਕਿ ਉਹਨਾਂ ਨੇ ਜਿਹੜਾ ਜਦੋਂ ਕੋਈ ਵੀ ਕੰਮ ਕਰਦੇ ਨੇ, ਉਹ ਕਰਦੇ ਨੇ, ਮੁੱਦਾ ਬਣਾਉਂਦੇ ਨੇ, ਪਰ ਮੁੱਦੇ ਨੂੰ ਸੁਲਝਾਉਂਦੇ ਨਹੀਂ ਹੈਗੇ। ਚਲੋ ਆਪਾਂ ਗੱਲ ਤੇ ਆਈਏ ਕਿ ਬਿੱਲ ਪੇਸ਼ ਹੋਇਆ, ਬਾਜਵਾ ਸਾਹਿਬ ਨੇ ਕਿਹਾ ਕਿ ਜੀ ਇਹ ਬਿੱਲ ਨੂੰ ਸਾਨੂੰ ਪੜ੍ਹਨ ਨੂੰ ਸਮਾਂ ਚਾਹੀਦਾ, ਸਾਨੂੰ ਬੇਅਦਬੀਆਂ ਦੀ ਪਤਾ ਕਰਨਾ ਚਾਹੀਦਾ, ਬੇਅਦਬੀਆਂ ਦੀ ਗੱਲ ਕੀਤੀ, ਉਹਨਾਂ ਤੇ ਬਿੱਲਾਂ ਤੇ ਗੱਲ ਕੀਤੀ। ਤੇ ਉਦੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਬਾਹਰ ਆ ਕੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹ ਪ੍ਰੈਸ ਕਾਨਫਰੰਸ ਦੇ ਵਿੱਚ ਭਗਵੰਤ ਮਾਨ ਜੀ ਕਹਿੰਦੇ ਵੀ ਬਾਜਵਾ ਸਾਹਿਬ ਨੂੰ ਪੰਜਾਬ 'ਚ ਕਿੰਨੀਆਂ ਬੇਅਦਬੀਆਂ ਹੋਈਆਂ, ਪੰਜਾਬ 'ਚ ਕਿੰਨੀ ਬੇਅਦਬੀ ਹੋਈ, ਉਹਦੇ ਤੇ ਉਹਨਾਂ ਨੂੰ ਪਤਾ ਨਹੀਂ ਹੈਗਾ, ਉਹਨਾਂ ਨੂੰ ਗੱਲ ਨਹੀਂ ਹੈਗੀ। ਮੈਂ ਇੱਥੇ ਗੱਲ ਕਹਿਣੀ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਮਾਨ ਸਾਹਿਬ, ਪਤਾ ਤਾਂ ਤੁਹਾਨੂੰ ਵੀ ਨਹੀਂ, ਤੁਸੀਂ ਵੀ ਕੱਲੀ ਬਰਗਾੜੀ, ਕੋਟਕਪੂਰਾ, ਬਹਿਬਲ ਕਲਾਂ ਦੀ ਉਹ ਗੱਲ ਕਰਦੇ ਹੋ। ਤੁਸੀਂ ਵੀ ਜਿਹੜੀ ਗੱਲ ਕੀਤੀ ਉੱਨੀ ਸੌ ਚੁਰਾਸੀ ਤੋਂ ਛਿਆਨਵੇਂ ਤੱਕ ਦੀ ਨਹੀਂ ਕੀਤੀ, ਤੁਸੀਂ ਵੀ ਜਿਹੜੀਆਂ ਦੋ ਹਜ਼ਾਰ ਪੰਦਰਾਂ ਤੋਂ ਹੁਣ ਤੱਕ ਜਿਹੜੀਆਂ ਨੌ ਸੌ ਦੇ ਕਰੀਬ ਬੇਅਦਬੀਆਂ ਹੋਈਆਂ, ਨਾਲ ਤੁਹਾਡੇ ਆਪਣੀ ਸਰਕਾਰ ਦੇ ਵਿੱਚ ਵੀ ਸਾਢੇ ਤਿੰਨ ਸਾਲਾਂ 'ਚ ਬਹੁਤ ਸਾਰੀਆਂ ਬੇਅਦਬੀਆਂ ਹੋਈਆਂ, ਤੁਸੀਂ ਉਹਦੀ ਗੱਲ ਨਹੀਂ ਕੀਤੀ। ਕਿਉਂ? ਕਿਉਂਕਿ ਬਰਗਾੜੀ ਤੇ ਬਹਿਬਲ ਕਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਜਿਹੜਾ ਇੱਕ ਉਹਦੇ ਖਿਲਾਫ ਜਿਹੜੀ ਹੈ ਅੱਜ ਸਾਰਿਆਂ ਦੇ ਮਨਾਂ 'ਚ ਇੱਕ ਬਿਠਾਇਆ ਗਿਆ ਕਿ ਬਹਿਬਲ ਕਲਾਂ ਬਰਗਾੜੀ ਜਿਹੜਾ ਹੈ ਉਹ ਜੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੋਇਆ, ਤੇ ਚਰਚਾ ਸਿਰਫ ਬਰਗਾੜੀ ਤੇ ਬਹਿਬਲ ਕਲਾਂ ਦੀ ਹੁੰਦੀ ਹੈ। ਭਾਈ ਸਾਹਿਬ, ਗੁਰੂ ਗ੍ਰੰਥ ਸਾਹਿਬ, ਸ਼੍ਰੀ ਗੁਰੂ ਗ੍ਰੰਥ ਸਾਹਿਬ ਹਰ ਜਗ੍ਹਾ ਇੱਕ ਸਮਾਨ ਨੇ। ਜਿੱਥੇ ਵੀ ਬੇਅਦਬੀ ਹੁੰਦੀ ਹੈ, ਗੁਰੂ ਦੀ ਬੇਅਦਬੀ ਹੁੰਦੀ ਹੈ, ਉਹ ਸਭ ਜਗ੍ਹਾ ਇੱਕ ਬਰਾਬਰ ਹੈ। ਪਰ ਨਹੀਂ, ਤੁਸੀਂ ਸਿਰਫ ਤੇ ਸਿਰਫ ਚਰਚਾ ਜਿਹੜੀ ਕਰਨੀ ਹੈ, ਕਦੇ ਚੁਰਾਸੀ ਤੋਂ ਛਿਆਨਵੇਂ ਕਾਂਗਰਸ ਦੇ ਖਿਲਾਫ ਨਹੀਂ ਕੀਤੀ, ਕਦੇ ਜਿਹੜੀਆਂ ਹੋਰ ਨੌ ਸੌ ਬੇਅਦਬੀਆਂ ਪਿਛਲੇ ਦਸਾਂ ਸਾਲਾਂ 'ਚ ਹੋਈਆਂ ਉਹਦੇ ਬਾਰੇ ਕਦੇ ਚਰਚਾ ਨਹੀਂ ਕੀਤੀ। ਤੇ ਪਤਾ ਨਹੀਂ ਹੁਣ ਮੈਨੂੰ ਮੇਰੇ ਸਮਝ ਤੋਂ ਬਾਹਰ ਹੈ ਕਿ ਬਾਜਵਾ ਸਾਹਿਬ ਤੇ ਇਹ ਕਿਹੜੀ ਇਹੋ ਜਿਹੀ ਖੇਡ ਖੇਡਦੇ ਨੇ। ਪਰ ਮੈਨੂੰ ਇੱਕ ਚੀਜ਼ ਜ਼ਰੂਰ ਸਮਝ ਆਉਂਦੀ ਹੈ ਕਿ ਜੇ ਤੁਸੀਂ ਸਾਰੇ ਦੇਖੋ ਤਾਂ ਜਿਹੜਾ ਇਹ ਸਮਾਂ ਇੰਨੀ ਕਾਹਲੀ 'ਚ ਬਿੱਲ ਕਿਉਂ ਪੇਸ਼ ਕੀਤਾ ਗਿਆ? ਇਹ ਕਾਹਲੀ 'ਚ ਬਿੱਲ ਪੇਸ਼ ਕਰਨ ਦਾ ਇੱਕ ਕਾਰਨ ਹੈ, ਉਹ ਕਾਰਨ ਹੈ ਤਰਨਤਾਰਨ ਸੀਟ ਦੀ ਇਲੈਕਸ਼ਨ। ਕੀ ਕਿਹਾ? ਤਰਨਤਾਰਨ ਸੀਟ ਦੀ ਇਲੈਕਸ਼ਨ, ਕਿਉਂਕਿ ਬਾਈ ਇਲੈਕਸ਼ਨ ਜਿਹੜੀ ਹੈ ਤਰਨਤਾਰਨ ਸੀਟ ਤੇ ਆ ਰਹੀ ਹੈ। ਹੁਣ ਬਹੁਤ ਸਾਰੇ ਕਹਿਣਗੇ ਕਿ ਬਾਈ ਇਲੈਕਸ਼ਨ ਤਾਂ ਪਹਿਲਾਂ ਵੀ ਹੋ ਕੇ ਹਟੀ ਹੈ, ਪਰ ਤੁਸੀਂ ਇੱਕ ਚੀਜ਼ ਦੇਖੀ ਹੈ ਵੀਰੋ, ਜਦੋਂ ਜਦੋਂ ਬਾਈ ਇਲੈਕਸ਼ਨ ਜਿਹੜੇ ਜਿਹੜੇ ਇਲਾਕੇ ਦੀ ਬਾਈ ਇਲੈਕਸ਼ਨ ਆਉਂਦੀ ਹੈ, ਇਹ ਉਹਦੀ ਪਹਿਲਾਂ ਸਰਵੇ ਕਰਕੇ ਉੱਥੇ ਦੇ ਲੋਕਾਂ ਦੀ ਨਬਜ਼ ਪੜ੍ਹਦੇ ਨੇ। ਲੁਧਿਆਣਾ ਬਾਈ ਇਲੈਕਸ਼ਨ ਹੋਈ, ਉਹ ਤੋਂ ਪਹਿਲਾਂ ਜਲੰਧਰ ਵਾਲੇ ਰਮਨ ਅਰੋੜੇ ਨੂੰ ਠੋਕਿਆ, ਕਰਪਸ਼ਨ ਹੋਰ ਸਿਸਟਮ 'ਚ ਉਹਦੇ ਖਿਲਾਫ ਬੜੇ ਪ੍ਰੋਪੇਗੰਡੇ, ਸਿਕਿਉਰਿਟੀ ਐਂਡ ਕਰਕੇ, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੈ। ਬਸ ਇੱਕ ਵਾਰ ਉਹਦੇ ਵਾਪਸ ਲੈ ਲਿਆ, ਪਰਚਾ ਦਿੱਤਾ, ਗੱਲ ਖਤਮ ਹੋ ਗਈ। ਜਿਵੇਂ ਵਿਜੇ ਸਿੰਗਲਾ ਸੀ, ਪਰਚਾ ਦਿੱਤਾ, ਉਦੋਂ ਕਲੀਨ ਚਿੱਟ ਦਿੱਤੀ, that's all, ਉਹ ਤੋਂ ਬਾਅਦ ਖਤਮ। ਹੁਣ ਤਰਨਤਾਰਨ ਸਾਹਿਬ ਦਾ ਕੀ ਮੁੱਦਾ ਹੈ? ਬੇਅਦਬੀ ਦਾ ਬਿੱਲ ਪੇਸ਼ ਕੀਤਾ, ਬੇਅਦਬੀ ਦਾ ਬਿੱਲ ਤਾਂ ਅਕਾਲੀ ਦਲ ਨੇ ਵੀ ਪੇਸ਼ ਕੀਤਾ ਸੀ, ਉਹਨਾਂ ਨੇ ਵੀ ਲਿਆਂਦਾ ਸੀ ਕਿਸੇ ਆਪਣੇ ਸਮੇਂ ਦੇ ਵਿੱਚ, ਸੀਬੀਆਈ ਨੂੰ ਜਾਂਚ ਵੀ ਦਿੱਤੀ, ਬੜੀ ਵੱਡੀਆਂ ਸਾਰਾ ਕੁਝ ਹੋਇਆ। ਤੇ ਮੈਂ ਇੱਥੇ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਤੁਸੀਂ ਨੋਟ ਕਰਿਓ, ਤੁਸੀਂ ਚੈੱਕ ਕਰੋ ਕਿ ਦੋ ਹਜ਼ਾਰ ਪੰਦਰਾਂ 'ਚ ਜਿਹੜੇ ਬੰਦੇ ਬੇਅਦਬੀ ਦੇ ਦੋਸ਼ੀ ਹੋਏ ਸੀ, ਜਿਹੜੇ ਬੇਅਦਬੀ 'ਚ ਦੋਸ਼ੀ ਦੇ ਵਿੱਚ ਨਾਮਜ਼ਦ ਕੀਤੇ ਸੀ ਜਿਹੜੇ ਬੰਦੇ, ਉਹਨਾਂ 'ਚ ਇੱਕ ਵੀ ਐਡੀਸ਼ਨ, ਇੱਕ ਵੀ ਧਾਰਾ ਦੀ ਐਡੀਸ਼ਨ ਨਹੀਂ ਕੀਤੀ ਗਈ। ਜਿਹੜੇ ਦੋਸ਼ੀ ਉਦੋਂ ਦੇ ਸੀ, ਉਸ ਤੋਂ ਬਾਅਦ ਤਿੰਨ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਚੰਨੀ ਸਾਹਿਬ ਤੇ ਨਾਲ ਇਹ ਭਗਵੰਤ ਮਾਨ ਜੀ, ਸਾਢੇ ਤਿੰਨ ਸਾਲ ਤੋਂ ਤਿੰਨ ਮੁੱਖ ਮੰਤਰੀ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਦੋ ਰਹਿ ਚੁੱਕੇ ਤੇ ਤੀਜਾ ਚੱਲ ਰਿਹਾ ਹੈ। ਪਰ ਅੱਜ ਤੱਕ ਸਿਰਫ ਇਹਦੇ ਤੇ ਬੇਅਦਬੀ ਤੇ ਸਿਆਸਤ ਕੀਤੀ ਹੈ। ਤੇ ਅੱਜ ਪ੍ਰਗਟ ਸਿੰਘ ਵੀ ਜਿਹੜੇ ਪਿਛਲੇ ਦਿਨਾਂ 'ਚ ਬੋਲੇ ਨੇ ਕਿ ਕਾਂਗਰਸ ਨੇ, ਉਹਨਾਂ ਨੇ ਓਪਨਲੀ ਕਿਹਾ ਕਿ ਕਾਂਗਰਸ ਨੇ ਤੇ ਬੇਅਦਬੀ ਤੇ ਸਿਆਸਤ ਕੀਤੀ ਹੈ, ਤੇ ਜਿੱਥੇ ਕਾਂਗਰਸ ਨੇ ਕੀਤੀ ਹੈ ਉੱਥੇ ਨਾਲ ਹੀ ਜਿਹੜੀ ਹੈ ਆਮ ਆਦਮੀ ਪਾਰਟੀ ਵੀ ਉਸੇ ਸਿਆਸਤ, ਉਹ ਬੇਅਦਬੀ ਤੇ ਸਿਆਸਤ ਕਰਕੇ ਆਪਣੀ ਸਰਕਾਰ ਬਣਾ ਕੇ ਗਈ ਹੈ। ਪਰ ਪੰਜਾਬੀਓ, ਗੱਲ ਕਿੱਥੇ ਹੋ ਰਹੀ ਹੈ, ਕਦੇ ਸੋਚਿਆ? ਇਹ ਦਿੱਲੀ ਵਾਲੇ, ਇਹ ਦੋਨੇ ਸਰਕਾਰਾਂ, ਦੋਨੇ ਪਾਰਟੀਆਂ ਜਿਹੜੀਆਂ ਨੇ ਦਿੱਲੀ ਤੋਂ ਚੱਲਦੀਆਂ ਨੇ, ਇਹ ਪੰਜਾਬ ਨੂੰ ਬਦਨਾਮ ਕਰਕੇ ਕੋਈ ਨਸ਼ੇ ਦੇ ਨਾਂ ਤੇ ਬਦਨਾਮ ਕਰਦਾ ਹੈ, ਕੋਈ ਗੁਰੂ ਸਾਹਿਬ ਦੇ ਨਾਂ ਤੇ ਬੇਅਦਬੀ ਦੇ ਨਾਂ ਤੇ ਬਦਨਾਮ ਕਰਦਾ ਹੈ, ਕੋਈ ਕਿਸੇ ਤਰ੍ਹਾਂ ਬਦਨਾਮੀ ਦੇ ਕੇ ਤੁਹਾਨੂੰ ਬਦਨਾਮੀ ਦੇ ਕੇ ਤੁਹਾਡੇ ਸਿਰ ਤੇ ਹੀ ਰਾਜ ਕਰਦੇ ਨੇ। ਤੇ ਅੱਜ ਮੈਂ ਗੱਲ ਜਿਹੜੀ ਇੱਥੇ ਆਉਂਦਾ ਸੀ ਕਿ ਤਰਨਤਾਰਨ ਸੀਟ ਦਾ, ਤਰਨਤਾਰਨ ਸੀਟ ਇੱਕ ਪੰਥਕ ਇਲਾਕਾ ਹੈ। ਬਹੁਤ ਸਾਰੇ, ਕਿਉਂਕਿ ਹਰ ਇਲਾਕੇ ਦਾ ਇੱਕ ਸਮੀਕਰਨ ਹੁੰਦਾ ਹੈ। ਬਹੁਤ ਸਾਰੇ ਇਲਾਕੇ ਨੇ ਜਿੱਥੇ ਮਤਲਬ ਸਿੱਖੀ ਜਿਹੜੀ ਆ ਬਹੁਤ ਜ਼ਿਆਦਾ ਪ੍ਰਫੁੱਲਿਤ ਹੈ। ਤਰਨਤਾਰਨ ਸਾਹਿਬ ਦੇ ਵਿੱਚ ਬਹੁਤ, ਉਸ ਇਲਾਕੇ ਦੇ ਵਿੱਚ ਵੱਡੇ ਵੱਡੇ ਜਿਹੜੇ ਸਾਡੇ ਕੌਮ ਦੇ ਯੋਧੇ ਹੋਏ ਨੇ ਉਸ ਇਲਾਕੇ ਦੇ ਵਿੱਚ ਹੋਏ ਨੇ, ਤੇ ਬਹੁਤ ਪੇਂਡੂ ਨਿਰੋਲ ਸੀਟ ਹੈ ਤੇ ਸਿੱਖੀ ਦਾ ਪ੍ਰਚਾਰ ਬਹੁਤ ਜ਼ਿਆਦਾ ਹੈ। ਤੇ ਜਦੋਂ ਹੁਣ ਇਹਨਾਂ ਨੇ ਉਹ ਗੱਲ ਤੇ ਜਾਣਾ ਸੀ, ਬੇਅਦਬੀ ਦੀ ਗੱਲ ਆਬਵੀਅਸ ਹੈ ਉੱਠਣੀ ਸੀ, ਕਿਉਂਕਿ ਕੁਝ ਕੀਤਾ ਤਾਂ ਗਿਆ ਹੀ ਨਹੀਂ ਪਿਛਲੇ ਸਰਕਾਰਾਂ ਦੇ ਵਿੱਚ। ਤੇ ਇਹ ਵੀ ਮੈਂ ਗਰੰਟੀ ਕਰਦਾ, ਜਿੱਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ, ਜਿਵੇਂ ਇਹਨਾਂ ਦਾ ਨਰੇਸ਼ ਯਾਦਵ, ਤੁਸੀਂ ਦੇਖੋ ਇਹਨਾਂ ਦਾ ਐਮਐਲਏ ਦਿੱਲੀ ਦਾ ਨਰੇਸ਼ ਯਾਦਵ ਜਿਹੜਾ ਹੈ, ਉਹ ਬੇਅਦਬੀ ਦੇ ਦੋਸ਼ ਦੇ ਵਿੱਚ ਸਜ਼ਾ ਸਜ਼ਾ ਮਿਲੀ ਉਹਨੂੰ, ਸਜ਼ਾ ਕੱਟ ਰਿਹਾ, ਦੋ ਸਾਲ ਦੀ ਸਜ਼ਾ ਹੋਈ ਜਾਂ ਅੱਗੇ ਕੇਸ ਚੱਲ ਰਿਹਾ ਹੈ, ਪਰ ਉਹਦੇ ਤੇ ਕੋਈ ਗੱਲ ਨਹੀਂ ਹੈ, ਕੋਈ ਚਰਚਾ ਨਹੀਂ ਹੈ। ਤੇ ਇਹ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ, ਜਿੱਦੇ ਨਿਰੋਲ ਜਿਹੜੀ ਹੈ ਪੂਰੀ ਚੰਗੇ ਤਰੀਕੇ ਨਾਲ ਇਹਦੀ ਹੋਰ ਜਿਹੜੀ ਜਦੋਂ ਤਹਿਕੀਕਾਤ ਕਰਾਂਗੇ ਤਾਂ ਉਦੋਂ ਹੰਡਰਡ ਪਰਸੈਂਟ ਹੈ ਕਿ ਜਿਹੜਾ ਦੋਸ਼ ਨਿਕਲੂਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਨਿਕਲੂਗਾ, ਬਰਗਾੜੀ ਦੇ ਬਹਿਬਲ ਕਲਾਂ ਦਾ ਵੀ, ਇਹ ਮੈਂ ਗਰੰਟੀ ਕਰਦਾ ਤੁਹਾਨੂੰ। ਤੇ ਅਗਲੀ ਜਿਹੜੀ ਹੁਣ ਚਰਚਾ ਆਪਾਂ ਕਰਦੇ ਸੀ, ਕਿਉਂਕਿ ਤਰਨਤਾਰਨ ਸਾਹਿਬ ਜਦੋਂ ਉਸ ਇਲਾਕੇ ਜਾਓਗੇ ਤੁਸੀਂ, ਤਰਨਤਾਰਨ ਦੇ ਇਲਾਕੇ 'ਚ ਬਾਈ ਇਲੈਕਸ਼ਨ ਜਾਣਗੇ, ਤਾਂ ਲੋਕਾਂ ਨੇ ਉੱਥੇ ਸਭ ਤੋਂ ਵੱਡਾ ਸਵਾਲ ਇਹ ਕਰਨਾ, ਕਿਉਂਕਿ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਜਿੱਤੇ ਤਾਂ ਓਬਵੀਅਸ ਹੈ ਕਿ ਉਹਨਾਂ ਨੂੰ ਨਬਜ ਪੜ੍ਹਨੀ ਆਉਂਦੀ ਹੈ ਲੋਕਾਂ ਨੂੰ ਉਸ ਚੀਜ਼ ਦੀ, ਇਹ ਲੀਡਰ ਵੀ ਪੜ੍ਹਦੇ ਨੇ ਕਿ ਉੱਥੇ ਕੀ ਮੁੱਦਾ ਵੱਡਾ ਕੀ ਹੋਊਗਾ, ਤਾਂ ਉੱਥੇ ਮੁੱਦਾ ਜਿਹੜਾ ਸੀ ਇਹੀ ਹੋਣਾ ਸੀ। ਤਾਂ ਹੁਣ ਇਹ ਉੱਥੇ ਆਪਣੀਆਂ ਅੱਖਾਂ ਪੂੰਝਣ ਲਈ, ਲੋਕਾਂ ਨੂੰ ਕਹਿਣ ਲਈ ਕਿ ਦੇਖੋ ਜੀ ਅਸੀਂ ਤਾਂ ਬੇਅਦਬੀ ਤੇ ਕਾਨੂੰਨ ਲਿਆਏ ਉਮਰ ਕੈਦ ਦਾ, ਅਸੀਂ ਤਾਂ ਬੇਅਦਬੀ ਤੇ ਫੜ ਕੇ ਜੀ ਫਲਾਣੇ ਅਸੀਂ ਕੇਸ ਚੱਲ ਰਿਹਾ ਜੀ, ਸਾਡੀਆਂ ਪੁਰਾਣੀਆਂ ਰਿਪੋਰਟਾਂ ਦੇ ਵਿੱਚ ਇਸ ਤਰ੍ਹਾਂ ਹੋਇਆ ਜੀ। ਪਰ ਗੱਲ ਇਹ ਹੈ, ਉਹ ਹੁਣ ਜਿਵੇਂ ਜਿਹੜਾ ਕਾਨੂੰਨ ਜਿਹੜਾ ਹੈ ਜਾਂ ਬਿੱਲ ਜਿਹੜੇ ਨੇ ਉਹ ਅੱਗੇ ਪੈ ਗਏ ਤੇ ਹੁਣ ਥੋੜਾ ਮਨ ਤੇ ਇਹਨਾਂ ਦੇ ਬੋਝ ਪਿਆ ਹੋਇਆ ਇਸ ਗੱਲ ਦਾ। ਪਰ ਇਹ ਵੀ ਹੈ ਕਿ ਇਹਨੂੰ ਇਹਨਾਂ ਨੇ ਮੁੱਦਾ ਬਣਾ ਲੈਣਾ, ਦੇਖੋ ਜੀ ਵਿਰੋਧੀ ਜਿਹੜੇ ਨੇ ਬਿੱਲ ਪੇ ਪਾਸ ਨਹੀਂ ਹੋਣ ਦੇ ਰਹੇ, ਉਹਨਾਂ ਨੇ ਆਬਜੈਕਸ਼ਨ ਲਾਤਾ। ਸੋ ਵੀਰੋ, ਸਮਝਣ ਦੀ ਲੋੜ ਹੈ, ਇਹ ਬੰਦੇ ਸਮੇਂ-ਸਮੇਂ ਤੇ ਤੁਹਾਡੀਆਂ ਨਬਜ਼ਾਂ, ਤੁਹਾਡੇ ਜਜ਼ਬਾਤ ਪੜ੍ਹ ਕੇ ਉਹਨਾਂ ਦੇ ਨਾਲ ਖੇਡਦੇ ਨੇ, ਉਹਨਾਂ ਤੇ ਕੰਮ ਕਰਦੇ ਨੇ, ਫਿਰ ਉਸ ਤੋਂ ਬਾਅਦ ਉਹ ਇਲੈਕਸ਼ਨ ਦੇ ਵਿੱਚ ਜਾਂਦੇ ਨੇ। ਪਰ ਤਰਨ ਤਾਰਨ ਵਾਲੇ ਪੰਜਾਬ ਦੇ ਲੋਕ, ਮੈਨੂੰ ਉਮੀਦ ਹੈ ਕਿ ਇਸ ਸਰਕਾਰਾਂ ਨੂੰ, ਭਗਵੰਤ ਮਾਨ ਹੋਰਾਂ ਨੂੰ, ਕੇਜਰੀਵਾਲ ਨੂੰ ਤੇ ਇਹਨਾਂ ਦੀ ਪੂਰੀ ਟੀਮ, ਡਰਾਮਾ ਟੀਮ ਨੂੰ, ਜਿਹੜੀ ਕਹਿੰਦਾ ਕਿ ਇੱਕ ਡਰਾਮੇ ਵਾਲੀ ਟੀਮ ਹੈ, ਇਹਨਾਂ ਕਲਾਕਾਰਾਂ ਨੂੰ ਜ਼ਰੂਰ ਸਮਝਣਗੇ ਕਿ ਜਿਹੜੀ ਇਹ ਬੇਅਦਬੀ ਤੇ ਬਿੱਲ ਪੇਸ਼ ਹੋਇਆ ਹੈ ਜਾਂ ਇਹ ਕੀਤਾ ਹੈ, ਬਹੁਤ ਚੰਗਾ ਗੱਲ ਹੈ। ਬੇਅਦਬੀ ਤੇ ਕਾਨੂੰਨ ਬਣਨਾ ਚਾਹੀਦਾ ਹੈ। ਉਮਰ ਕੈਦ ਛੱਡੋ, ਮੈਂ ਕਹਿੰਦਾ ਫਾਂਸੀ ਵੀ ਲੱਗਣੀ ਚਾਹੀਦੀ ਹੈ ਜੇ ਕੋਈ ਇਹੋ ਜਿਹਾ ਬੰਦਾ ਗਲਤ ਕਰਦਾ, ਜਿਹੜਾ ਧਾਰਮਿਕ ਜਜ਼ਬਾਤਾਂ ਨਾਲ ਉਹਨਾਂ ਦੇ ਖੇਡਦਾ। ਪਰ ਮੈਂ ਇਹ ਵੀ ਕਹਿਣਾ ਕਿ ਜਿਹੜੇ ਲੋਕ ਸਿਆਸਤ ਕਰਦੇ ਨੇ, ਜਿਹੜੇ ਬੇਅਦਬੀ ਤੇ ਸਿਆਸਤ ਕਰਕੇ ਹੁਣ ਤੱਕ ਰੋਟੀਆਂ ਸੇਕੀਆਂ ਨੇ, ਉਹਨਾਂ ਤੇ ਵੀ ਬਹੁਤ ਕਰੜੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਹਨਾਂ ਲੀਡਰਾਂ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਬਕ ਸਿਖਾਉਣਾ ਚਾਹੀਦਾ। ਉਮੀਦ ਕਰਦਾ ਪੰਜਾਬ ਦੇ ਲੋਕ ਇਸ ਗੱਲ ਤੇ ਜ਼ਰੂਰ ਸੋਚਣਗੇ। ਜ਼ਰਾ ਸੋਚਿਓ।